ਦੇਵਾਂ ਮਰਜੀਤ ਸਿੰਘ ਲੋਕੋਂ ਜੀ ਇਕਾਈ ਇਕਾਈ ਪ੍ਰਧਾਨ ਡੀਕੇ ਜੀ ਸਿੱਧੂਪੁਰ ਅੱਜ ਰੇਲ ਰੋਕੋ ਟ੍ਰੈਕ ਲਕਚੀ ਚਾਰਤ ਮਾਮਲੇ ਇਹਦਾ ਮਾਮਲਾ ਇਹ ਆ ਜੀ ਜੋ ਸਾਡੇ ਕਿਸਾਨ ਸਾਥੀ ਸੀਗੇ ਜੀ ਕਿ ਲਖੀਮਪੁਰ ਖੀ ਦੇ ਵਿੱਚ ਉਹਨਾਂ ਦੇ ਅਜੇ ਮੇਸਰ ਟੈਲੀ ਨੇ ਗੱਡੀ ਚਲਾ ਕੇ ਉਹਨਾਂ shear ਕਰ ਦਿੱਤਾ ਸੀਗਾ ਜੀ ਅਸੀਂ ਉਹਨਾਂ ਦੇ ਹੱਕ ਦੇ ਵਿੱਚ ਅੱਜ ਰੇਲ ਦਾ ਟ੍ਰੈਕ ਜਾਮ ਕੀਤਾ ਹੋਇਆ ਤੇ ਇਹ ਸਾਡਾ ਪ੍ਰੋਗਰਾਮ ਹੈਗਾ ਸਾਢੇ 12:30 ਤੱਕ ਸਾਡਾ ਪ੍ਰੋਗਰਾਮ ਹੈ ਜੀ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਅਸਲੀ ਮਿੱਠਾ ਟਾਣੀ ਬਾਹਰ ਕਰਦਾ ਜੀ ਉਹਨੂੰ ਦੁਬਾਰਾ ਫੜ ਕੇ ਜੇਰੋਚ ਬੰਦ ਕੀਤਾ ਜਾਵੇ ਜੇ ਸਾਡੇ ਇਹ ਮੰਗਾਂ ਨਹੀਂ ਮੰਨੀਆਂ ਤਾਂ ਇਸ ਗੱਲ ਤੇ ਤੇਜ਼ ਕੀਤਾ ਜਾਵੇ ਕਾਫੀ ਲੰਮਾ ਸਮਾਂ ਹੋ ਗਿਆ ਕਿ ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਿਆ ਦੇਖੋ ਜੀ ਜਿਹੜੀ ਇਹ ਸਰਕਾਰ ਆ ਚਾਚਾ ਚੋਰ ਪਤੀਜਾ ਡਾਕੂ ਤੇ ਪੂਰਾ ਦਸੰਬਰਿਆ ਬਾਪੂ ਦੀ ਸਰਕਾਰ ਆ ਇਹ ਜਿਹੜੇ ਹੱਕ ਸੱਚਾਂ ਲਈ ਲੜਨ ਵਾਲੇ ਲੋਕ ਨੇ ਉਹਨਾਂ ਨੂੰ ਦਬਾਉਂਦੀ ਆ ਆਪਣੇ ਚੇਤਿਆਂ ਦੇ ਹੱਕਾਂ ਜਿਹੜੋ ਵਿੱਚ ਬੋਲਦੀ ਆ ਸਾਈ ਕਰਕੇ ਜਿਹੜਾ ਮਿਸਟਰ ਟੈਨੀਆ ਬਾਹਰ ਫਿਰਦਾ ਜੀ ਅਗਰ ਨਹੀਂ ਕੋਈ ਕਾਰਵਾਈ ਹੋਈ ਤਾਂ ਅਗਲੇ ਦੇਖੋ ਜੀ ਜੋ ਜਥੇਬੰਦੀਆਂ ਆਪਣੇ ਸਾਨੂੰ ਪ੍ਰੋਗਰਾਮ ਦੇਣਗੀਆਂ ਅਸੀਂ ਵੱਧ ਵੱਧ ਤੋਂ ਵੱਧ ਚੜ ਕੇ ਹਿੱਸਾ ਲਵਾਂਗੇ ਤੇ ਸੰਘਰਸ਼ ਦਿਖਾ ਕਰਾਂਗੇ ਮੇਰਾ ਨਾਮ ਸਿੰਦਰਪਾਲ ਭਾਰਤੀ ਕਿਸਾਨ ਜਿਹਨੇ ਇੱਕਾ ਸਿੱਧੂ ਪਤ ਜిల్లా ਪਟਿਆਲਾ ਅੱਜ ਰੀਲ ਸਾਈਕਲ ਬਾਰੇ ਗੱਲ ਹੋਣੀ ਹੈ। ਅੱਜ ਸਾਡੀ ਸੰਜੁਕਤ ਆਸਾਨ ਮੋਰਚਾ ਕਹਿ ਰਾਜਨੀਤਿਕ ਵੱਲੋਂ আর কে এম ਵੱਲੋਂ ਇੱਕ ਦੋਨਾਂ ਫੋਰਮਾਂ ਵੱਲੋਂ ਜੋ ਸ਼ੰਭੂ ਬਾਰਡਰ ਤੇ ਅਰਥ ਨੌਰੀ ਬਾਰਡਰ ਤੇ ਲਗਾਤਾਰ 13 ਫਰ ਦੇਤੋਂ ਜੋ ਮੋਰਚੇ ਚੱਲ ਰਹੇ ਨੇ ਐਮ ਐਸ ਪੀ ਨੂੰ ਲੈ ਕੇ ਵੈਹਂਦੀਆਂ ਮੰਗਾਂ ਨੂੰ ਲੈ ਕੇ ਤਾਂ ਉਸ ਦੇ ਦਵਾਤ ਇੱਕ 2021 3 ਅਕਤੂਬਰ ਨੂੰ ਇੱਕ ਬੀ ਜੀ ਪੀ ਦੇ ਮੰਤਰੀ ਵੱਲੋਂ ਅਜੇ ਮਿਸ਼ਰਾ ਟੈਣੀ ਦੇ ਬੇਟੇ ਵੱਲੋਂ ਸ਼ਾਂਤਮਈ ਪ੍ਰਦਰਸ਼ਨ ਕਰਦੇ ਹੋਏ ਕਿਸਾਨਾਂ ਉਤੇ ਗੱਡੀ ਚੜਾ ਕੇ ਕਤਲ ਕਰ ਦਿੱਤਾ ਗਿਆ ਉਸ ਦੇ ਰੋਸ ਵਜੋਂ ਉਸ ਨੂੰ ਰੋਸ ਵਜੋਂ ਅਤੇ ਉਸ ਨੂੰ ਇਨਸਾਫ ਦਿਵਾਉਣ ਵਾਸਤੇ ਅੱਜ ਇਹ ਜਿਹੜਾ 2 ਘੰਟੇ ਦਾ ਹੇਲ ਟ੍ਰੈਕ ਬੰਦ ਕਰ ਨਾਲ ਇਹਨਾਂ ਰੁਕਣੀਆਂ ਨੇ ਇਹ ਇਸ ਨੂੰ ਕਾਂਤੀ ਦੀ ਕਿ ਉਹਨਾਂ ਤੇ ਹਲੇ ਤੱਕ ਕਿਸੇ ਵੀ ਕਿਸਮ ਦੀ ਕਾਰਵਾਈ ਨਹੀਂ ਦੇਖੋ ਜੀ ਕਾਰਵਾਈ ਜੋ ਕੀਤੀ ਆ ਉਹ ਇੱਕ ਤੁਸੀਂ ਹਸਾਬ ਨਾਲੋ ਵੀ ਇੱਕ ਬੰਦਾ 4 ਚਾਰ ਵਿਅਕਤੀਆਂ ਦਾ ਕਤਲ ਹੋਵੇ ਔਰ ਉਹਨੂੰ ਜਮਾਨਤ ਤੇ ਰਹਾ ਕਰ ਦਿੱਤਾ ਜਾਵੇ ਤੇ ਅੱਜ ਤੁਸੀਂ ਦੇਖ ਲਓ ਕੋਈ ਬੰਦਾ ਚਾਰ ਕਤਲ ਕਰਕੇ ਜੇਲ੍ਹ ਤੋਂ ਬਾਹਰ ਕਿਵੇਂ ਆ ਸਕਦਾ ਨਾ ਤਾਂ ਬੀਜੇਪੀ ਸਰਕਾਰ ਨੇ ਉਸ ਮੰਤਰੀ ਦੇ ਉੱਤੇ ਕਾਰਵਾਈ ਕੀਤੀ ਨਾ ਉਹਨੂੰ ਬਾਦੋਂ ਉਸ ਟਾਈਮ ਹਟਾਇਆ ਗਿਆ ਨਾ ਹੀ ਉਹਦੇ ਤੇ ਕੋਈ ਕਾਰਵਾਈ ਕਾਰਵਾਈ ਕੀਤੀ ਗਈ ਇਹ ਨੂੰ ਆਪਾਂ ਇਹ ਜਾਣ ਲੈਣੇ ਆ ਵੀ ਇਹ ਆਮ ਲੋਕਾਂ ਵਾਸਤੇ ਕਾਨੂੰਨ ਆ ਜਿਹੜਾ ਸਖ਼ਤ ਹੋਰ ਆ ਤੇ ਇਹਨਾਂ ਮੰਤਰੀਆਂ ਸੰਤਰੀਆਂ ਵਾਸਤੇ ਲਚਕੀਲਾ ਕੀ ਲੱਗਦਾ ਕਿ ਸਰਕਾਰ ਦਾ ਹਾਸਾ ਹੈ ਦੇਖੋ ਇਹ ਸਾਰਾ ਹੀ ਪਤਾ ਹੀ ਹੁਣ ਸਾਰਿਆਂ ਨੂੰ ਪਤਾ ਇਹ ਸਰਕਾਰ ਦਾ ਹੀ ਹੱਥ ਆ ਸਰਕਾਰ ਦੀ ਛੈ ਦੇ ਉੱਤੇ ਇਹ ਗੱਡੀ ਚੜਾਈ ਗਈ ਆ ਤਖਾਨਾ ਦਾ ੱੱਕੇ ਨਾਲ ਇਸ਼ਾਰੇ ਆ ਮਕਤਲ ਕੀਤਾ ਗਿਆ ਤਾਂ ਸਰਕਾਰ ਦੇ ਹੱਥ ਤੋਂ ਬਿਨਾ ਤਾਂ ਇਹ ਹੋ ਨਹੀਂ ਸਕਦੀ ਜੇ ਅਦਾਲਤਾਂ ਦੀ ਗੱਲ ਕਰੀਏ ਕਾਨੂੰਨ ਦੀ ਗੱਲ ਕਰੀਏ ਕਾਨੂੰਨ ਆ ਜਿਹੜਾ ਕੋਈ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਕੋਈ ਜਿਉਂਦਾ ਜਾਗਦਾ ਕੋਈ ਮਤਲਬ ਜੀਵ ਜੰਤੂ ਆਹੋ ਵੀ ਆਪਣੇ ਆਪ ਕੰਮ ਕਰੂ ਉਹ ਉਹਨਾਂ ਦੇ ਰਖਵਾਲਿਆਂ ਥਰੂ ਇਹ ਕੰਮ ਕਰਦਾ ਚਾਹੇ ਜਿਸ ਜਿੱਧਰ ਨੂੰ ਮੋੜਨਾ ਚਾਹਣ ਉਹਨੂੰ ਮੋੜ ਸਕਦੇ ਨੇ ਕਿਆ ਦੇ ਰੋਲ ਟ੍ਰੈਕ ਟ੍ਰੈਕ ਰੋਕ ਰੇ ਹੋ ਜਾਂ ਸਾਈਟ ਤੇ ਤੱਕ ਨਹੀਂ ਨਹੀਂ ਟ੍ਰੈਕ ਰੋਕਾਂਗੇ ਜੀ ਹਜੇ ਸਾਡਾ ਟਾਈਮ ਹੋ ਚੱਲਿਆ ਤਕਰੀਬਨ ਅਸੀਂ ਬੈਠਣ ਦੀ ਤਿਆਰੀ ਚਾਹ ਹੁਣ ਇਹ ਦੋ ਘੰਟੇ ਦੀ ਕਾਲ ਆ ਜੀ ਇਹ ਤੇ ਦੋ ਘੰਟੇ ਵੀ ਕੇ ਜੀ ਸਿੱਧੂ ਪਰਵੰਨੋ ਅੱਜ ਇੱਥੇ ਲਲਕਲਾ ਦੇ ਸਟੇਸ਼ਨ ਦੇ ਉੱਤੇ ਅਸੀਂ ਰੇਲਵੇ ਟ੍ਰੈਕ ਰੋਕਣਾ ਕੋ ਅਗਲਾ ਸਟੈਪ ਕੀ ਹੋਇਆ ਜਾਵੇ ਅਦਰਵਾਇਜ਼ ਨਹੀਂ ਕੋਈ ਹੁੰਦੀ ਤਾਂ ਉਹ ਸੂਬਾ ਵੱਡੀ ਕਮੇਟੀ ਜਾਂ ਉਹਨਾਂ ਦਾ ਮੀਟਿੰਗ ਕਰਕੇ ਅਗਲਾ ਸਟੈਪ ਦੀ ਰਣਨੀਤੀ ਤੈਅ ਕਰਕੇ ਲਿਖਿਆ ਜਾਵੇਗਾ ਜੀ